ਅਜੇ ਤੱਕ ਸਾਨੂੰ ਕੋਈ ਐਸਾ ਸਵਾਲ ਨਹੀਂ ਆਇਆ, ਪਰ ਕੁਛ ਕੁ ਹੋ ਸਕਦਾ ਬੰਦੇ ਕੋਈ ਵੀ ਜਦੋਂ ਬੰਦਾ ਇੱਕ ਪੰਥ ਪੰਜਾਬ ਦੀ, ਇੱਕ ਸਿੱਖਾਂ ਦੀ ਗੱਲ ਕਰਦਾ ਵਾ, ਤਾਂ ਉਹਨੂੰ ਇਹੋ ਜਿਹੇ ਸਵਾਲ ਕਰਦੇ ਆ।
ਖਾਲੜਾ ਜੀ ਦੀ ਤਸਵੀਰ ਨੂੰ ਵੀ ਜਿਹੜਾ ਹੈ ਨਿਸ਼ਾਨਾ ਕੀਤਾ ਗਿਆ ਸੀ ਕਿ ਇਹ ਤਸਵੀਰ ਕਿਉਂ ਲੱਗਦੀ ਹੈ। ਸਚਿਨ ਗਾਲਬ ਹੋਰਾਂ ਨੇ ਵੀ ਨਿਸ਼ਾਨਾ ਕੀਤਾ ਸੀ।
ਤਸਵੀਰ ਤਾਂ ਲੱਗ ਰਹੀ ਹੈ ਜੀ, ਅਸੀਂ ਕਦੇ ਉਸ ਤੋਂ ਪਿੱਛੇ ਨਹੀਂ ਹਟੇਗੇ, ਨਾ ਹੀ ਪਿੱਛੇ ਹਟਾਂਗੇ। ਤਸਵੀਰ ਅੱਗੇ ਵੀ ਲੱਗ ਰਹੀ ਸੀ, ਅੱਜ ਵੀ ਲੱਗ ਰਹੀ, ਅੱਗੇ ਵੀ ਲੱਗੂਗੀ। ਇਸ ਵਾਰ ਵੀ ਜਦੋਂ ਅਸੀਂ ਕੈਂਪੇਨ ਕਰ ਰਹੇ ਸੀਗੇ ਤਾਂ ਇੱਕ ਬਿਹਾਰ ਤੋਂ ਇੱਕ ਸਟੂਡੈਂਟ ਸੀਗਾ, ਉਹ ਉਹਦੇ ਕਮਰੇ 'ਚ ਗਏ ਤਾਂ ਉਹਨੇ ਸਾਨੂੰ ਆਪਦਾ ਲੈਪਟਾਪ ਦਿਖਾਇਆ। ਸਾਡੇ ਜਾਣ ਤੋਂ ਪਹਿਲਾਂ ਆਲਰੇਡੀ ਭਾਈ ਸਾਹਿਬ ਬਾਰੇ ਪੜ੍ਹ ਰਿਹਾ ਸੀ, ਰਿਸਰਚ ਕਰ ਰਿਹਾ ਸੀਗਾ।
ਜਿਹੜੀ ਗੱਲ ਰਮਨੀਕਜੋਤ ਕੌਰ ਵਾਲੀ ਤੁਸੀਂ ਕੀਤੀ ਆ ਕਿ ਜੋ ਆਈਡੀਓਲੋਜੀ ਸੀ ਕਿਸੇ ਬੰਦੇ ਦੇ ਅੰਦਰ ਕੀ ਚੱਲ ਰਿਹਾ ਹਨਾ, ਉਹਦੇ ਬਾਰੇ ਕੋਈ ਵੀ ਬੰਦਾ ਦਾਅਵਾ ਨਹੀਂ ਕਰ ਸਕਦਾ। ਵੀ ਬੰਦਾ ਕਈ ਵਾਰੀ ਪ੍ਰੈਸ਼ਰ ਹੁੰਦਾ ਆ, ਕੋਈ ਬੰਦੇ ਦੇ ਐਸਪੀਰੇਸ਼ਨਸ ਹੁੰਦੀਆਂ ਆ, ਕਈ ਵਾਰੀ ਮਾਹੌਲ ਹੁੰਦਾ ਆ ਕਿ ਬੰਦਾ ਬਦਲ ਜਾਂਦਾ ਸਮੇਂ ਦੇ ਨਾਲ। ਉਹਦੇ ਵਿੱਚ ਸਾਨੂੰ ਮਹਿਸੂਸ ਹੋਇਆ ਕਿ ਉਹਨਾਂ ਦੇ ਜਿਹੜੇ ਕਾਰਜ ਕਰਨ ਦਾ ਤਰੀਕਾ ਆ, ਉਹਦੇ ਵਿੱਚ ਜਿਹੜੀ Sath ਦੀ ਆਈਡੀਓਲੋਜੀ ਆ ਕੰਪਰੋਮਾਈਜ਼ ਹੋ ਰਹੀ ਆ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਚੋਣਾਂ ਨੂੰ ਲੈ ਕੇ ਮਾਹੌਲ ਸਰਗਰਮ ਹੋ ਚੁੱਕੇ ਨੇ। ਮਾਹੌਲ ਕਿਸ ਤਰ੍ਹਾਂ ਰਹਿਣ ਵਾਲਾ ਹੈ, ਕਿਉਂਕਿ ਪਿਛਲੀ ਵਾਰ ਵੀ ਪੂਰਾ ਜ਼ੋਰ ਲੱਗਿਆ Sath ਦਾ, ਕਹਿੰਦੇ ਵਾਈਸ ਪ੍ਰੈਜ਼ੀਡੈਂਟ ਦੀ ਸੀਟ ਕੱਢਣੀ ਹੈ। ਸੀਟ ਤਾਂ ਕੱਢ ਲਈ, ਪਰ ਕਹਿੰਦੇ ਭਾਈ ਜਸਵੰਤ ਸਿੰਘ ਖਾਲੜਾ ਹੋਰਾਂ ਦੀ ਸੋਚ ਤੋਂ ਹੀ ਪਰੇ ਹੋ ਗਏ। ਮੈਂ ਗੱਲ ਕਰ ਰਿਹਾ ਰਮਨੀਕਜੋਤ ਕੌਰ ਹੋਰਾਂ ਦੀ। ਕਾਫੀ ਉਹਨਾਂ ਦੇ ਵਿਵਾਦ ਜੁੜਿਆ ਉਹਨਾਂ ਦੇ ਨਾਲ, ਉਹਨਾਂ ਨੂੰ ਫਿਰ ਪਾਰਟੀ ਤੋਂ ਬਾਹਰ ਕਰ ਦਿੱਤਾ ਗਿਆ। ਪਰ ਅੱਜ ਜਿਹੜਾ ਨਵਾਂ ਵਾਈਸ ਪ੍ਰੈਜ਼ੀਡੈਂਟ ਦੇ ਲਈ ਚੁਣਿਆ ਗਿਆ ਨੁਮਾਇੰਦਾ ਕਰਨਦੀਪ ਸਿੰਘ, ਜੋ ਕਿ ਲੁਧਿਆਣਾ ਦੇ ਰਹਿਣ ਵਾਲੇ ਨੇ, ਉਹ ਕੀ ਸੋਚ ਲੈ ਕੇ ਚੱਲਣਗੇ ਵਾਈਸ ਪ੍ਰੈਜ਼ੀਡੈਂਟ ਦੇ ਲਈ? ਜੁਝਾਰ ਬਾਈ ਖੜੇ ਹੋਏ ਨੇ Sath ਦੇ ਨਾਲ। ਤਾਂ ਬੜੀਆਂ ਚੀਜ਼ਾਂ ਨੇ, ਅਸੀਂ ਸਾਰੀਆਂ ਚੀਜ਼ਾਂ ਦੇ ਉੱਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਰੋਡ ਮੈਪ ਕੀ ਰਹਿਣ ਵਾਲਾ ਹੈ, ਪਾਰਟੀਆਂ ਬਹੁਤ ਵੱਡੀਆਂ ਵੱਡੀਆਂ ਨੇ, ਕਿਉਂਕਿ ਪਹਿਲਾਂ ਵੱਡੀਆਂ ਸੀਗੀਆਂ, Sath ਨੇ ਜਿਹੜੀ ਹੈ ਬਾਜੀ ਮਾਰੀ ਸੀਗੀ। ਕਰਨਦੀਪ ਤੋਂ ਸ਼ੁਰੂ ਕਰਾਂਗੇ ਬਾਈ। ਜਿਵੇਂ ਪਹਿਲਾਂ ਕਹਿੰਦੇ ਭਾਈ ਜਸਵੰਤ ਸਿੰਘ ਖਾਲੜਾ ਦੀ ਸੋਚ ਦੇ ਉੱਤੇ ਬੀਬੀ ਜੀ ਚੱਲੇ ਨਹੀਂ, ਇਸ ਕਰਕੇ ਪਾਰਟੀ ਤੋਂ ਲਾਂਭੇ ਕਰਨਾ ਪਿਆ, ਬੜੀਆਂ ਗੱਲਾਂ ਹੋ ਗਈਆਂ। ਤੁਹਾਡੀ ਸੋਚ ਕੀ ਹੈ, ਤੁਸੀਂ ਕਿਹੜੀਆਂ ਸੋਚ ਨੂੰ ਲੈ ਕੇ ਚੱਲੋਗੇ ਕਿ ਉਹੀ ਸੋਚ ਹੋਏਗੀ ਤੁਹਾਡੀ ਵੀ?
ਨਹੀਂ, ਅਸੀਂ ਜੀ ਆਪਦੇ ਸਿਧਾਂਤ ਨੂੰ ਲੈ ਕੇ ਬੜੇ ਕਲੀਅਰ ਹਾਂ ਕਿ ਸਾਡਾ Sath ਦਾ ਜੋ ਸਿਧਾਂਤ ਆ, ਸਿੱਖੀ ਦਾ ਜੋ ਪੰਥ ਪੰਜਾਬ ਦਾ ਜੋ ਗੁਰੂ ਨਾਨਕ ਸਾਹਿਬ ਦਾ ਫਲਸਫਾ ਵਾ ਸਾਂਝੀਵਾਲਤਾ ਲਾਭ ਦਾ, ਅਸੀਂ ਉਹਨੂੰ ਕਮਿਟਡ ਹਾਂ। ਤੇ ਜੋ ਪਿੱਛੇ ਫੈਸਲਾ ਲਿਆ ਸੀ ਉਹ ਵੀ ਅਸੀਂ ਆਪਦੇ ਸਿਧਾਂਤ ਨੂੰ ਮੁੱਖ ਰੱਖ ਕੇ ਲਿਆ ਸੀਗਾ, ਤੇ ਅੱਗੇ ਵੀ ਜੋ ਅਸੀਂ ਫੈਸਲੇ ਲਵਾਂਗੇ ਆਪਦੇ ਸਿਧਾਂਤ ਨੂੰ ਮੁੱਖ ਰੱਖ ਕੇ ਲਵਾਂਗੇ।
ਅੱਛਾ, ਕਈ ਅਜਿਹੀਆਂ ਚੀਜ਼ਾਂ ਕਹੀਆਂ ਗਈਆਂ ਸੀ ਕਿ ਖਾਲਿਸਤਾਨ ਦੇ ਇਸ ਤਰੀਕੇ ਦੇ ਨਾਲ, ਇਸ ਤਰੀਕੇ ਨਾਲ ਧਾਰਮਿਕ ਇਹਨੂੰ ਇਹ ਚੀਜ਼ਾਂ ਕਰ ਦੇਣੀਆਂ ਸਟੂਡੈਂਟ ਆਰਗੇਨਾਈਜੇਸ਼ਨ ਨੂੰ, ਐਵੇਂ ਦੇ ਵੀ ਲੱਗਦੇ ਰਹੇ ਇਲਜ਼ਾਮ। ਹੁਣ ਤੁਹਾਡੀ ਕੀ ਤਿਆਰੀ ਹੈ ਕਿ ਉਹ ਸਾਰੀਆਂ ਚੀਜ਼ਾਂ ਦੇ ਸਵਾਲ ਹੁਣ ਜਵਾਬ ਤੁਹਾਡੇ ਕੋਲ ਹੈਗੇ, ਉਹਨਾਂ ਨੂੰ ਫਿਰ ਜਵਾਬ ਦਿਓਗੇ?
ਨਹੀਂ, ਸਾਨੂੰ ਤਾਂ ਜੀ ਕਿਸੇ ਨੇ ਕੋਈ ਸਵਾਲ ਨਹੀਂ ਕੀਤਾ। ਅਸੀਂ ਪੂਰੇ ਸਾਲ ਇੱਥੇ ਸਟੂਡੈਂਟਸ ਐਕਟਿਵ ਹਾਂ ਤੇ ਹੁਣ ਵੀ ਇੱਕ ਵਾਰੀ ਅਸੀਂ ਹਰ ਇੱਕ ਰੂਮ ਦੇ ਵਿੱਚ ਜੋ ਹੋਸਟਲ ਦੇ ਵਿੱਚ ਤੇ ਹਰ ਇੱਕ ਕਲਾਸ ਦੇ ਵਿੱਚ ਇੱਕ ਵਾਰੀ ਅਸੀਂ ਕੈਂਪੇਨਿੰਗ ਕਰ ਚੁੱਕੇ ਹਾਂ। ਹਜੇ ਤੱਕ ਸਾਨੂੰ ਕੋਈ ਐਸਾ ਸਵਾਲ ਨਹੀਂ ਆਇਆ, ਪਰ ਕੁਛ ਕੁ ਹੋ ਸਕਦਾ ਬੰਦੇ ਕੋਈ ਵੀ ਜਦੋਂ ਬੰਦਾ ਇੱਕ ਪੰਥ ਪੰਜਾਬ ਦੀ, ਇੱਕ ਸਿੱਖਾਂ ਦੀ ਗੱਲ ਕਰਦਾ ਵਾ, ਤਾਂ ਉਹਨੂੰ ਇਹੋ ਜਿਹੇ ਸਵਾਲ ਕਰਦੇ ਆ, ਪਰ ਹਜੇ ਤੱਕ ਸਾਨੂੰ ਹਜੇ ਕਿਸੇ ਨੇ ਕੋਈ ਇਹੋ ਜਿਹਾ ਸਵਾਲ ਨਹੀਂ ਕੀਤਾ ਗਾ। ਤੇ ਜੋ ਸਾਡਾ ਕੰਮ ਆ, ਅਸੀਂ ਆਪਦੇ ਕੰਮ ਨੂੰ ਲੈ ਕੇ ਵੋਟ ਮੰਗ ਰਹੇ ਹਾਂ ਤੇ ਪੂਰਾ ਸਾਲ ਅਸੀਂ ਲੋਕਾਂ 'ਚ ਆਪਦਾ ਕੰਮ ਕਰਕੇ ਦਿਖਾਇਆ ਵਾ ਤੇ ਅੱਗੇ ਵੀ ਅਸੀਂ ਆਪਦੇ ਕੰਮ ਤੇ ਆਧਾਰ ਤੇ ਸਾਰਾ ਲੋਕਾਂ 'ਚ ਜਾ ਰਹੇ ਹਾਂ।
ਬਈ ਖਾਲੜਾ ਜੀ ਦੀ ਤਸਵੀਰ ਨੂੰ ਵੀ ਜਿਹੜਾ ਹੈ ਨਿਸ਼ਾਨਾ ਕੀਤਾ ਗਿਆ ਸੀ ਕਿ ਇਹ ਤਸਵੀਰ ਕਿਉਂ ਲੱਗਦੀ ਹੈ। ਸਚਿਨ ਗਾਲਬ ਹੋਰਾਂ ਨੇ ਵੀ ਨਿਸ਼ਾਨਾ ਕੀਤਾ ਸੀਗਾ। ਹੁਣ ਤੁਹਾਨੂੰ ਕੀ ਲੱਗਦਾ ਕਿ ਉਹ ਚੀਜ਼ਾਂ ਕਲੀਅਰ ਹੋ ਚੁੱਕੀਆਂ ਨੇ, ਹੁਣ ਫਿਰ ਤੋਂ ਇਹ ਚੀਜ਼ਾਂ ਦੁਹਰਾਈਆਂ ਤਾਂ ਨਹੀਂ ਜਾਣਗੀਆਂ ਕਿਤੇ ਕਹਿਣ ਕਿ ਫਿਰ ਖਾਲੜਾ ਜੀ ਦੀ ਤਸਵੀਰ ਲਾਤੀ ਤੁਸੀਂ, ਇਹਨੂੰ ਇਸ ਤਰੀਕੇ ਨਾਲ ਧਾਰਮਿਕ ਇਸ ਇਸ਼ੂ ਕ੍ਰੀਏਟ ਕਰ?
ਨਹੀਂ, ਤਸਵੀਰ ਤਾਂ ਲੱਗ ਰਹੀ ਹੈ ਜੀ, ਅਸੀਂ ਕਦੇ ਉਸ ਤੋਂ ਪਿੱਛੇ ਨਹੀਂ ਹਟੇਗੇ, ਨਾ ਹੀ ਪਿੱਛੇ ਹਟਾਂਗੇ। ਤਸਵੀਰ ਅੱਗੇ ਵੀ ਲੱਗ ਰਹੀ ਸੀ, ਅੱਜ ਵੀ ਲੱਗ ਰਹੀ, ਅੱਗੇ ਵੀ ਲੱਗੂਗੀ। ਤਾਂ ਉਹ ਸਟੂਡੈਂਟਸ ਨੂੰ ਦੇਖੋ ਜੀ, ਇਸ ਗੱਲਾਂ ਦਾ ਕੋਈ ਉਹ ਨਹੀਂ ਹੈਗਾ। ਉਹ ਸਾਨੂੰ ਇਹ ਹਾਲਾਂਕਿ ਇਹ ਐਪਰੀਸ਼ੀਏਟ ਕਰਦੇ ਆ, ਕਿਉਂਕਿ ਉਹਨਾਂ ਦਾ ਆਪਦਾ ਇੱਕ ਇਸ ਦੇ ਲਈ ਬੜੀ ਉਹਨਾਂ ਦੀ ਇੱਕ ਸ਼ਹਾਦਤ ਦਿੱਤੀ ਉਹਨਾਂ ਨੇ ਲੋਕਾਂ ਦੇ ਲਈ। ਜਦੋਂ ਪੰਜਾਬ ਦੇ ਸਿੱਖ ਨੌਜਵਾਨਾਂ ਦੀ ਕੋਈ ਬਾਂਹ ਫੜਨ ਨੂੰ ਤਿਆਰ ਨਹੀਂ ਸੀਗਾ, ਤਾਂ ਉਹਨਾਂ ਨੇ ਸਾਰਾ ਡਾਟਾ ਇਕੱਠਾ ਕੀਤਾ, ਉਹਨਾਂ ਦੇ ਲਈ ਇੱਕ ਸੰਘਰਸ਼ ਕਰਦੇ ਉਹਨਾਂ ਨੇ ਆਪਦੀ ਸ਼ਹਾਦਤ ਦਿੱਤੀ। ਤਾਂ ਜਿਹੜੇ ਤਾਂ ਇੱਕ ਕਹਿ ਦਈਏ ਆਪਾਂ ਵੀ ਸੁਹਿਰਦ ਜਵਾਕ ਆ ਇੱਥੋਂ ਦੇ ਸਟੂਡੈਂਟ, ਸਹੀ ਅਸਲ 'ਚ ਸਟੂਡੈਂਟ ਆ, ਉਹ ਇਸ ਗੱਲ ਨੂੰ ਸਮਝਦੇ ਆ ਤੇ ਸਾਨੂੰ ਐਪਰੀਸ਼ੀਏਟ ਕਰਦੇ ਆ। ਇਸ ਵਾਰ ਵੀ ਜਦੋਂ ਅਸੀਂ ਕੈਂਪੇਨ ਕਰ ਰਹੇ ਸੀਗੇ ਤਾਂ ਇੱਕ ਬਿਹਾਰ ਤੋਂ ਇੱਕ ਸਟੂਡੈਂਟ ਸੀਗਾ, ਉਹ ਉਹਦੇ ਕਮਰੇ 'ਚ ਗਏ ਤਾਂ ਉਹਨੇ ਸਾਨੂੰ ਆਪਦਾ ਲੈਪਟਾਪ ਦਿਖਾਇਆ। ਸਾਡੇ ਜਾਣ ਤੋਂ ਪਹਿਲਾਂ ਆਲਰੇਡੀ ਭਾਈ ਸਾਹਿਬ ਬਾਰੇ ਪੜ੍ਹ ਰਿਹਾ ਸੀ, ਰਿਸਰਚ ਕਰ ਰਿਹਾ ਸੀਗਾ। ਤਾਂ ਇਹ ਆ ਵੀ ਸਾਡੇ ਇੱਥੇ ਫੋਟੋ ਲਾਉਣ ਦੇ ਨਾਲ ਜੋ ਇਹ ਆ ਵੀ ਬੱਚਿਆਂ ਤੱਕ, ਇੱਥੋਂ ਦੇ ਬੱਚਿਆਂ ਤੱਕ ਵੀ ਉਹਨਾਂ ਨੇ ਉਸ ਦੇ ਬਾਰੇ ਦੁਬਾਰਾ ਪੜ੍ਹਨ ਲੱਗੇ ਆ, ਉਹਨਾਂ ਬਾਰੇ ਜਾਣਨ ਲੱਗੇ ਆ, ਤੇ ਜੋ ਸਾਰਾ ਜੋ ਸਟੇਟ ਨੇ ਹੁਣ ਤੱਕ ਪੰਜਾਬ ਨਾਲ, ਸਿੱਖਾਂ ਨਾਲ ਜੋ ਵਿਤਕਰਾ ਕੀਤਾ, ਜੋ ਉਹਨਾਂ ਨੁਕਸਾਨ ਕੀਤਾ, ਉਹਨਾਂ ਨੂੰ ਦੁਬਾਰਾ ਸਮਝ ਪਤਾ ਲੱਗਣ ਲੱਗਿਆ ਵਾ।
ਬਿਲਕੁਲ। ਜੁਝਾਰ ਬਈ, ਕੀ ਤਿਆਰੀ ਰਹਿਣ ਵਾਲੀ ਹੈ? ਕਿਉਂਕਿ ਕਹਿੰਦੇ ਪਹਿਲਾਂ ਤਾਂ ਸੀਟ ਕੱਢ ਲਈ, ਪਰ ਕਿਤੇ ਨਾ ਕਿਤੇ ਕਹਿੰਦੇ ਆਪਣੇ ਵੀ ਗੱਦਾਰ ਹੋ ਜਾਂਦੇ ਆ, ਇਹ ਚੀਜ਼ਾਂ ਨਿਕਲ ਆਉਂਦੀਆਂ ਨੇ। ਹੁਣ ਇਹ ਤੁਹਾਡੀ ਸਟੂਡੈਂਟ ਆਰਗੇਨਾਈਜੇਸ਼ਨ ਹੈਗੀ ਆ ਤੇ ਉਹ ਪਹਿਲਾਂ ਬੜੀਆਂ ਚੀਜ਼ਾਂ ਹੋਈਆਂ, ਤੂੰ ਤੂੰ ਮੈਂ ਮੈਂ ਹੋ ਗਈ, ਪਾਰਟੀ ਛੱਡਣੀ ਪਈ, ਕੱਢਣਾ ਪਿਆ, ਇਹ ਬੜੀਆਂ ਚੀਜ਼ਾਂ ਸੀਗੀਆਂ, ਤੇ ਹੁਣ ਫਿਰ ਕੀ ਮਾਹੌਲ ਰਹਿਣ ਵਾਲਾ ਤੁਹਾਡਾ ਇਸ ਵਾਰ?
ਦੇਖੋ, ਪਹਿਲਾਂ ਮੈਂ ਕਲੀਅਰ ਕਰਦਾ ਕਿ ਜਿਹੜੀ ਗੱਲ ਰਮਨੀਕਜੋਤ ਕੌਰ ਵਾਲੀ ਤੁਸੀਂ ਕੀਤੀ ਆ ਕਿ ਜੋ ਆਈਡੀਓਲੋਜੀ ਸੀ ਕਿਸੇ ਬੰਦੇ ਦੇ ਅੰਦਰ ਕੀ ਚੱਲ ਰਿਹਾ ਹਨਾ, ਉਹਦੇ ਬਾਰੇ ਕੋਈ ਵੀ ਬੰਦਾ ਦਾਅਵਾ ਨਹੀਂ ਕਰ ਸਕਦਾ। ਵੀ ਬੰਦਾ ਕਈ ਵਾਰੀ ਪ੍ਰੈਸ਼ਰ ਹੁੰਦਾ ਆ, ਕੋਈ ਬੰਦੇ ਦੇ ਐਸਪੀਰੇਸ਼ਨਸ ਹੁੰਦੀਆਂ ਆ, ਕਈ ਵਾਰੀ ਮਾਹੌਲ ਹੁੰਦਾ ਆ ਕਿ ਬੰਦਾ ਬਦਲ ਜਾਂਦਾ ਸਮੇਂ ਦੇ ਨਾਲ ਹਨਾ, ਵੀ ਮਨੁੱਖੀ ਸੁਭਾਅ ਆ, ਉਹਦੀ ਕੋਈ ਗਰੰਟੀ ਨਹੀਂ ਲੈ ਸਕਦਾ। ਉਹਦੇ ਵਿੱਚ ਸਾਨੂੰ ਮਹਿਸੂਸ ਹੋਇਆ ਕਿ ਉਹਨਾਂ ਦੇ ਜਿਹੜੇ ਕਾਰਜ ਕਰਨ ਦਾ ਤਰੀਕਾ ਆ, ਉਹਦੇ ਵਿੱਚ ਜਿਹੜੀ Sath ਦੀ ਆਈਡੀਓਲੋਜੀ ਆ ਕੰਪਰੋਮਾਈਜ਼ ਹੋ ਰਹੀ ਆ। ਤੇ ਆਪਾਂ ਵਿਦ ਡਿਊ ਰਿਸਪੈਕਟ ਉਹਨਾਂ ਨੂੰ ਇਹ ਕਿਹਾ ਵੀ ਉਹਨਾਂ ਨੂੰ ਅਸੀਂ ਪਾਰਟੀ ਤੋਂ ਵੱਖ ਕੀਤਾ, ਪਰ ਅਸੀਂ ਉਹਨਾਂ ਨੂੰ ਮਜਬੂਰ ਨਹੀਂ ਕੀਤਾ ਕਿ ਉਹ ਵਾਈਸ ਪ੍ਰੈਜ਼ੀਡੈਂਟ ਦੀ ਕੁਰਸੀ ਤੋਂ ਅਸਤੀਫਾ ਦੇਣ, ਵੀ ਉਹਨਾਂ ਨੇ ਆਪਦਾ ਉਹ ਕੌਂਸਲ ਚਲਾਈ ਹੈ ਸਾਰਾ ਸਾਲ ਤੇ Sath ਆਪਦੇ ਐਂਡ ਤੇ ਜਿਹੜਾ ਵਿਦਿਆਰਥੀ ਭਲਾਈ ਲਈ ਕੰਮ ਕਰਦੀ ਰਹੀ ਆ। ਸੋ ਉਹ ਚੀਜ਼ ਆ ਉਹ ਵੀ ਬੜੇ ਇੱਕ ਰਿਸਪੈਕਟਫੁਲ ਮੈਨਰ ਦੇ ਨਾਲ ਕੰਕਲੂਡ ਹੋਈ ਆ। ਰਮਨੀਕਜੋਤ ਕੌਰ ਇੱਥੇ ਵਿਚਰ ਰਹੀ ਹੈ ਕੈਂਪਸ 'ਚ, Sath ਸਾਰੀ ਵਿਚਰ ਰਹੀ ਆ, ਵੀ ਉੱਥੇ ਕੋਈ ਤੂੰ ਤੂੰ ਮੈਂ ਮੈਂ ਵਾਲੀ ਗੱਲ ਨਹੀਂ ਆ। ਉਸ ਤੋਂ ਜਿਹੜੀ ਅਗਲੀ ਗੱਲ ਆ ਵੀ ਕੰਪੇਨ ਦੀ ਆ, ਵੀ ਆਪਾਂ ਹੁਣ ਤੱਕ ਬੜੀ ਸਟਰੋਂਗਲੀ ਕੰਟੈਸਟ ਕਰ ਰਹੇ ਹਾਂ, ਕੰਪੇਨ ਕਰ ਰਹੇ ਹਾਂ ਸਾਰੇ ਹੋਸਟਲਸ 'ਚ, ਸਾਰਾ ਸਾਲ Sath ਇਸ ਯੂਨੀਵਰਸਿਟੀ ਦੇ ਵਿੱਚ ਦਿਖੀ ਆ। ਸੋ ਜਿਹੜਾ ਉਸ ਚੀਜ਼ ਦਾ ਬੈਕਲੈਸ਼ ਆ ਸਾਨੂੰ ਕੋਈ ਨਹੀਂ ਆ, ਵੀ ਵਿਦਿਆਰਥੀਆਂ ਨੂੰ ਪਤਾ ਆ ਕਿ ਜਥੇਬੰਦੀ ਨੇ ਆਪਦੇ ਹਿੱਤ ਜਿਹੜੇ ਆ, ਵਿਦਿਆਰਥੀ ਹਿੱਤ ਆ, ਆਪਦੇ ਸਿਧਾਂਤ ਆ, ਉਹਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਕੀਤਾ। ਸੋ ਆਪਾਂ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਬੜੀ ਵਧੀਆ ਪੋਜੀਸ਼ਨ ਦੇ ਵਿੱਚ ਇਲੈਕਸ਼ਨ ਕੰਟੈਸਟ ਕਰ ਰਹੇ ਹਾਂ। ਕੱਲ੍ਹ ਆਪਾਂ ਹੁਕਮਨਾਮਾ ਸਾਹਿਬ ਲੈ ਕੇ ਅਰਦਾਸ ਕਰਕੇ ਜਿਹੜੀ ਕੰਪੇਨ ਆਪਣੀ ਸਟਾਰਟ ਕੀਤੀ ਹੈ।
ਕੀ ਲੱਗਦਾ ਕਿ ਬਾਕੀ ਪਾਰਟੀਆਂ ਦੇ ਸਾਹਮਣੇ ਤੁਹਾਡਾ ਕੈਂਡੀਡੇਟ ਸਟਰੋਂਗ ਹੋ ਸਕੇਗਾ? ਪਿਛਲੀ ਵਾਰ ਤਾਂ ਬਾਜੀ ਵੱਜ ਗਈ, ਕਹਿੰਦੇ ਅਗਲੀ ਵਾਰ ਬਾਜੀ ਮਾਰਨੀ ਬੜੀ ਔਖੀ ਹੋ ਜਾਂਦੀ ਹੈ। ਤੁਹਾਨੂੰ ਲੱਗਦਾ ਕਿ ਹੁਣ ਤੁਹਾਡਾ ਕੈਂਡੀਡੇਟ ਸਟਰੋਂਗ ਹੈਗਾ, ਤੁਹਾਨੂੰ ਹੁੰਗਾਰਾ ਮਿਲ ਜਾਏਗਾ ਜਿਸ ਤਰੀਕੇ ਨਾਲ ਅੱਜ ਅਨਾਉਂਸ ਕੀਤਾ ਤੇ ਇਕੱਠ ਉਵੇਂ ਦਾ ਹੋ ਗਿਆ ਸੀਗਾ?
ਹਾਂ ਬਿਲਕੁਲ ਜੀ, ਬੜਾ ਭਰਵਾਂ ਹੁੰਗਾਰਾ ਮਿਲਿਆ। ਦੂਜੀਆਂ ਪਾਰਟੀਆਂ ਵਾਂਗ ਜਿਹੜਾ ਇਕੱਠ ਕੋਈ ਇੱਧਰੋਂ ਉੱਧਰੋਂ ਇਕੱਠਾ ਕੀਤਾ ਇਕੱਠ ਨਹੀਂ, ਜੈਨੂਅਨ ਸਟੂਡੈਂਟਸ ਦਾ ਇਕੱਠ ਸੀ। ਸਾਰੇ ਡਿਪਾਰਟਮੈਂਟ ਤੋਂ ਸਟੂਡੈਂਟਸ ਜਿਹੜੇ 1 ਵਜੇ ਵਿਹਲੇ ਹੋ ਕੇ ਅਨਾਉਂਸਮੈਂਟ ਦੇ ਟਾਈਮ ਇੱਥੇ ਪਹੁੰਚੇ ਆ।
ਤੇ ਉਹਨਾਂ ਦੇ ਭਰਪੂਰ ਸਮਰਥਨ ਦੇ ਨਾਲ ਹੀ ਆਪਾਂ ਜਿਹੜਾ ਅੱਜ ਅਸੀਂ ਕੈਂਡੀਡੇਟ ਅਨਾਉਂਸ ਕੀਤਾ ਹੈ।
ਬਿਲਕੁਲ ਬਈ, ਅਖੀਰਲਾ ਸਵਾਲ ਕਰਨਾ ਵਾਂਗਾ ਤੁਹਾਡੇ ਨਾਲ, ਤੁਹਾਡਾ ਕੋਈ ਰਾਜਨੀਤੀ ਨਾਲ ਤਾਲੁਕਾਤ ਹੈਗਾ ਜਾਂ ਫਿਰ ਤੁਸੀਂ ਇੱਥੋਂ ਹੀ ਸ਼ੁਰੂਆਤ ਕਰਨੀ ਹੈ ਕਿ ਸਟੂਡੈਂਟ ਪੋਲਿਟਿਕਸ ਹੋਵੇ, ਉਸ ਤੋਂ ਬਾਅਦ ਅੱਗੇ ਜਾ ਕੇ ਜਿਹੜਾ ਪੰਜਾਬ ਦੇ ਲਈ, ਦੇਸ਼ ਦੇ ਲਈ ਕੁਝ ਕਰ ਸਕੇ?
ਨਹੀਂ, ਮੇਰਾ ਕੋਈ ਐਵੇਂ ਰਾਜਨੀਤੀ ਨਾਲ ਕੋਈ ਤਾਲੁਕਾਤ ਨਹੀਂ। ਮੇਰਾ ਤਾਂ ਜੀ ਦੇਖੋ, ਅਸੀਂ ਸਾਰੇ ਇੱਥੇ ਕਮਿਟਡ ਹਾਂ ਲੋਕ ਸੇਵਾ ਲਈ ਤੇ ਆਪਦੇ ਸਿਧਾਂਤ ਤੇ ਜੋ ਪੰਥ ਪੰਜਾਬ ਦੀ ਗੱਲ ਕਰ ਲਈ। ਸਾਡੇ ਇੱਕ ਜੋ ਸੱਥ ਦੇ ਲਈ ਇੱਕ ਸਭ ਤੋਂ ਵੱਖਰੀ ਚੀਜ਼ ਇਹ ਆ ਕਿ ਕਿਸੇ ਬੰਦੇ ਦੇ ਵਿੱਚ ਕੋਈ ਵੀ ਇਲੈਕਸ਼ਨ ਲੜਦੀ ਆ, ਕੋਈ ਆਪਦੇ ਨਿੱਜੀ ਮਫਾਦ ਵਾਲੀ ਗੱਲ ਨਹੀਂ, ਸਾਰੇ ਜਣੇ ਇੱਕ ਇਕੱਠੇ ਹੋ ਕੇ ਐਜ਼ ਅ ਟੀਮ ਕੰਮ ਕਰਦੇ ਆ ਤੇ ਜਿਹੜੇ ਵੀ ਬੰਦੇ ਤੇ ਇੱਕ ਹਨਾ ਇਲੈਕਸ਼ਨ ਹੁੰਦੀ ਆ, ਉਸ ਤੋਂ ਇੱਕ ਹਨਾ ਇਲੈਕਸ਼ਨ ਲੜਾਉਂਦੇ ਆ। ਪਰ ਜੋ ਇਲੈਕਸ਼ਨ ਲੜਦੀ ਹੁੰਦੀ ਆ, ਸਾਰੀ ਇੱਕ ਜਥੇਬੰਦੀ ਲੜਦੀ ਹੁੰਦੀ ਆ। ਇੱਕ ਬੰਦਾ ਇੱਕ ਚਿਹਰਾ ਹੋ ਸਕਦਾ ਇਲੈਕਸ਼ਨ ਦਾ, ਪਰ ਇਲੈਕਸ਼ਨ ਸਾਰੀ ਇੱਕ ਜਥੇਬੰਦੀ ਦੀ ਹੁੰਦੀ ਆ। ਸੋ ਜੋ ਅੱਗੇ ਵਾਲਾ ਤੁਸੀਂ ਭਵਿੱਖ ਦੀ ਗੱਲ ਕੀਤੀ ਆ, ਤਾਂ ਅਸੀਂ ਕਮਿਟਡ ਆ ਆਪਦੇ ਸਿਧਾਂਤ ਨੂੰ ਤੇ ਇੱਕ ਲੋਕ ਸੇਵਾ ਨੂੰ। ਜੇ ਉਹਦੇ ਲਈ ਸਾਨੂੰ ਕਿਸੇ ਵੀ ਤਰ੍ਹਾਂ ਦਾ ਸੰਘਰਸ਼ ਕਰਨਾ ਪਿਆ, ਕਿਸੇ ਵੀ ਤਰੀਕੇ ਨਾਲ ਲੋਕਾਂ 'ਚ ਜਾਣਾ ਪਿਆ, ਅਸੀਂ ਉਹਦੇ ਲਈ ਤਿਆਰ ਆ। ਜਿਵੇਂ ਉਹ ਅੱਗੇ ਮਾਹੌਲ ਬਣੂਗਾ, ਅਸੀਂ ਉਸ ਹਿਸਾਬ ਨਾਲ ਕਰ ਲਾਂਗੇ।
ਠੀਕ ਹੈ, ਬਹੁਤ ਸ਼ੁਕਰੀਆ। ਕਰਨ ਬਾਈ ਸਾਡੇ ਨਾਲ ਸੀਗਾ, ਜੁਝਾਰ ਬਾਈ ਸਾਡੇ ਨਾਲ ਸੀਗਾ, ਗੱਲਬਾਤ ਕੀਤੀ ਹੈ। ਤਾਂ ਯੂਨੀਵਰਸਿਟੀ ਦੇ ਵਿੱਚ ਹੁਣ ਤਿਆਰੀਆਂ ਹੋ ਚੁੱਕੀਆਂ ਨੇ, ਆਉਣ ਵਾਲੇ ਦਿਨਾਂ ਦੇ ਵਿੱਚ VOTING ਹੋਏਗੀ। ਹੁਣ ਕੌਣ-ਕੌਣ ਜਿਹੜਾ ਪ੍ਰੈਜ਼ੀਡੈਂਟ, ਵਾਈਸ ਪ੍ਰੈਜ਼ੀਡੈਂਟ ਨਿਕਲਦਾ, ਇਹ ਵੀ ਦੇਖਣਾ ਹੋਏਗਾ।
ਅਜੇ ਤੱਕ ਸਾਨੂੰ ਕੋਈ ਐਸਾ ਸਵਾਲ ਨਹੀਂ ਆਇਆ, ਪਰ ਕੁਛ ਕੁ ਹੋ ਸਕਦਾ ਬੰਦੇ ਕੋਈ ਵੀ ਜਦੋਂ ਬੰਦਾ ਇੱਕ ਪੰਥ ਪੰਜਾਬ ਦੀ, ਇੱਕ ਸਿੱਖਾਂ ਦੀ ਗੱਲ ਕਰਦਾ ਵਾ, ਤਾਂ ਉਹਨੂੰ ਇਹੋ ਜਿਹੇ ਸਵਾਲ ਕਰਦੇ ਆ।
ਖਾਲੜਾ ਜੀ ਦੀ ਤਸਵੀਰ ਨੂੰ ਵੀ ਜਿਹੜਾ ਹੈ ਨਿਸ਼ਾਨਾ ਕੀਤਾ ਗਿਆ ਸੀ ਕਿ ਇਹ ਤਸਵੀਰ ਕਿਉਂ ਲੱਗਦੀ ਹੈ। ਸਚਿਨ ਗਾਲਬ ਹੋਰਾਂ ਨੇ ਵੀ ਨਿਸ਼ਾਨਾ ਕੀਤਾ ਸੀ।
ਤਸਵੀਰ ਤਾਂ ਲੱਗ ਰਹੀ ਹੈ ਜੀ, ਅਸੀਂ ਕਦੇ ਉਸ ਤੋਂ ਪਿੱਛੇ ਨਹੀਂ ਹਟੇਗੇ, ਨਾ ਹੀ ਪਿੱਛੇ ਹਟਾਂਗੇ। ਤਸਵੀਰ ਅੱਗੇ ਵੀ ਲੱਗ ਰਹੀ ਸੀ, ਅੱਜ ਵੀ ਲੱਗ ਰਹੀ, ਅੱਗੇ ਵੀ ਲੱਗੂਗੀ। ਇਸ ਵਾਰ ਵੀ ਜਦੋਂ ਅਸੀਂ ਕੈਂਪੇਨ ਕਰ ਰਹੇ ਸੀਗੇ ਤਾਂ ਇੱਕ ਬਿਹਾਰ ਤੋਂ ਇੱਕ ਸਟੂਡੈਂਟ ਸੀਗਾ, ਉਹ ਉਹਦੇ ਕਮਰੇ 'ਚ ਗਏ ਤਾਂ ਉਹਨੇ ਸਾਨੂੰ ਆਪਦਾ ਲੈਪਟਾਪ ਦਿਖਾਇਆ। ਸਾਡੇ ਜਾਣ ਤੋਂ ਪਹਿਲਾਂ ਆਲਰੇਡੀ ਭਾਈ ਸਾਹਿਬ ਬਾਰੇ ਪੜ੍ਹ ਰਿਹਾ ਸੀ, ਰਿਸਰਚ ਕਰ ਰਿਹਾ ਸੀਗਾ।
ਜਿਹੜੀ ਗੱਲ ਰਮਨੀਕਜੋਤ ਕੌਰ ਵਾਲੀ ਤੁਸੀਂ ਕੀਤੀ ਆ ਕਿ ਜੋ ਆਈਡੀਓਲੋਜੀ ਸੀ ਕਿਸੇ ਬੰਦੇ ਦੇ ਅੰਦਰ ਕੀ ਚੱਲ ਰਿਹਾ ਹਨਾ, ਉਹਦੇ ਬਾਰੇ ਕੋਈ ਵੀ ਬੰਦਾ ਦਾਅਵਾ ਨਹੀਂ ਕਰ ਸਕਦਾ। ਵੀ ਬੰਦਾ ਕਈ ਵਾਰੀ ਪ੍ਰੈਸ਼ਰ ਹੁੰਦਾ ਆ, ਕੋਈ ਬੰਦੇ ਦੇ ਐਸਪੀਰੇਸ਼ਨਸ ਹੁੰਦੀਆਂ ਆ, ਕਈ ਵਾਰੀ ਮਾਹੌਲ ਹੁੰਦਾ ਆ ਕਿ ਬੰਦਾ ਬਦਲ ਜਾਂਦਾ ਸਮੇਂ ਦੇ ਨਾਲ। ਉਹਦੇ ਵਿੱਚ ਸਾਨੂੰ ਮਹਿਸੂਸ ਹੋਇਆ ਕਿ ਉਹਨਾਂ ਦੇ ਜਿਹੜੇ ਕਾਰਜ ਕਰਨ ਦਾ ਤਰੀਕਾ ਆ, ਉਹਦੇ ਵਿੱਚ ਜਿਹੜੀ Sath ਦੀ ਆਈਡੀਓਲੋਜੀ ਆ ਕੰਪਰੋਮਾਈਜ਼ ਹੋ ਰਹੀ ਆ।